ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ channel study hub with Punjab ਤੇ। ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਕੁਝ ਮਹੱਤਵਪੂਰਨ ਪ੍ਰਸ਼ਨ ਪੰਜਾਬ ਦੇ ਲੋਕ ਨਾਚ, ਮੇਲੇ ਤੇ ਤਿਉਹਾਰ ਤੇ। ਰਾਜੇ, ਇਹ ਜਿਹੜੇ ਪ੍ਰਸ਼ਨ ਆਪਾਂ ਕਰਨ ਜਾ ਰਹੇ ਹਾਂ, ਇਹ ਬਹੁਤ ਹੀ ਪੇਪਰਾਂ ਵਿੱਚ ਵੇਖੇ ਜਾ ਚੁੱਕੇ ਹਨ, ਕੁਝ ਪੁਰਾਣੇ ਵੀ ਹਨ। P triple S B clerk, patwari ਅਤੇ ਪੰਜਾਬ ਪੁਲਿਸ ਦੇ ਕਈ ਪੇਪਰਾਂ ਵਿੱਚ ਪੁੱਛੇ ਵੀ ਗਏ ਹਨ। ਤੇ ਰਾਜੇ, ਆਪਣੀ ਕਲਾਸ ਨੂੰ ਲਗਾਤਾਰ ਵੇਖਿਆ ਜੇ। ਇਸ ਵਿੱਚ ਆਪਾਂ ਪੰਜਾਹ ਤੋਂ ਪਚਵੰਜਾ ਕੁਐਸਚਨ ਕਰਾਂਗੇ, ਜਿਹੜੇ ਕਿ ਇਸ ਟੌਪਿਕ ਦੇ ਮਹੱਤਵਪੂਰਨ ਕੁਐਸਚਨ ਰਹਿਣਗੇ। ਇਸ ਤੋਂ ਬਾਹਰ ਤੁਹਾਨੂੰ ਪੇਪਰ ਵਿੱਚ ਕੋਈ ਵੀ ਕੁਐਸਚਨ ਨਹੀਂ ਮਿਲੇਗਾ। ਜਿਸ ਟੌਪਿਕ ਦੇ ਪੰਜਾਬ ਦੇ ਲੋਕ ਨਾਚ, ਮੇਲੇ ਤੇ ਤਿਉਹਾਰ ਟੌਪਿਕਾਂ ਦੀ ਗੱਲ ਟੌਪਿਕ ਦੀ ਗੱਲ ਕਰੀਏ ਤੇ ਇਸ ਤੋਂ ਬਾਹਰ ਕੁਝ ਵੀ ਨਹੀਂ ਆਏਗਾ। ਰਾਜੇ, ਆਪਣੀ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਣੇ ਚੈ ਤੇ ਬੈਲ ਆਈਕਨ ਤੇ ਪ੍ਰੈਸ ਕਰ ਲਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਰਾਜੇ, ਆਪਾਂ ਕਲਾਸ ਕਰਦੇ ਹਾਂ ਸਟਾਰਟ। ਪੰਜਾਬ ਦੇ ਕਿਹੜੇ ਮੇਲੇ ਵਿੱਚ ਖੋਤਿਆਂ ਦੀ ਪੂਜਾ ਕੀਤੀ ਜਾਂਦੀ ਹੈ? ਜਗਰਾਵਾਂ ਦੀ ਰੋਸ਼ਨੀ, ਜਰਗ ਦਾ ਮੇਲਾ, ਛਪਾਰ ਦਾ ਮੇਲਾ, ਕੁਰਾਲੀ ਦਾ ਮੇਲਾ। ਆਪਣਾ ਸਹੀ ਉੱਤਰ ਬਣੇਗਾ ਜੀ ਜਗਰਾਵਾਂ ਦਾ ਜਰਗ ਦਾ ਮੇਲਾ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਧਮਾਲ ਕਿਹੜੇ ਨਾਚ ਦੀ ਤਾਲ ਹੈ? ਜੇ ਆਪਾਂ ਧਮਾਲ ਦੀ ਗੱਲ ਕਰੀਏ ਤਾਂ ਕਿਹੜੇ ਨਾਚ ਦੀ ਤਾਲ ਹੈ ਜੀ? ਏ ਆਪਸ਼ਨ ਗਿੱਧਾ, ਝੂੰਮਰ, ਭੰਗੜਾ, ਕਿੱਕਲੀ, ਸੰਮੀ। ਆਪਣਾ ਸਹੀ ਉੱਤਰ ਬਣੇਗਾ ਜੀ ਝੂੰਮਰ। ਜਿਹੜੀ ਧਮਾਲ ਹੈਗੀ ਆ ਜੀ, ਉਹ ਝੂੰਮਰ ਨਾਚ ਦੀ ਤਾਲ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਸੰਮੀ ਕਿਹੜੇ ਖੇਤਰ ਵਿੱਚ ਦਾ ਨਾਚ ਹੈ? ਦੁਆਬਾ, ਮਾਝਾ, ਸਾਂਦਲ, ਮਾਲਵਾ। ਆਪਣਾ ਸਹੀ ਉੱਤਰ ਬਣੇਗਾ ਜੀ ਸਾਂਦਲ। ਸਾਂਦਲ ਖੇਤਰ ਦਾ ਨਾਚ ਹੈ ਜੀ। ਚੌਥੇ ਕੁਐਸਚਨ ਪ੍ਰਸ਼ਨ ਤੇ ਚੱਲਦੇ ਹਾਂ। ਕੁੜੀਆਂ ਤੀਵਿਆਂ ਦਾ ਪ੍ਰਸਿੱਧ ਨਾਚ ਕਿਹੜਾ ਹੈ? ਗਿੱਧਾ, ਸੰਮੀ, ਝੂੰਮਰ, ਕਿੱਕਲੀ। ਦੇਖੋ ਜੀ, ਸਹੀ ਉੱਤਰ ਬਣੇਗਾ ਜੀ ਆਪਣਾ ਗਿੱਧਾ। ਜਿਹੜਾ ਗਿੱਧਾ ਹੈ ਜੀ, ਇਹ ਕੁੜੀਆਂ ਤੀਵੀਂ ਦਾ ਪ੍ਰਸਿੱਧ ਨਾਚ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਭੰਗੜਾ ਨਾਚ ਦਾ ਜਨਮ ਕਿੱਥੇ ਹੋਇਆ? ਜੰਗ, ਪਟਿਆਲਾ, ਸਿਆਲਕੋਟ, ਲਾਹੌਰ। ਆਪਣਾ ਸਹੀ ਉੱਤਰ ਬਣੇਗਾ ਜੀ ਜੰਗ। ਠੀਕ ਹੈ ਜੀ। ਬੀਰ ਰਸ ਵਾਰਾਂ ਗਾਉਣ ਸਮੇਂ ਕਿਹੜੇ ਸਾਜ਼ ਦੀ ਲੋੜ ਹੁੰਦੀ ਹੈ? ਢੋਲ, ਕਾਟੋ, ਢੱਡ, ਅਲਗੋਜਾ। ਦੇਖੋ ਜੀ, ਆਪਣਾ ਛੇਵਾਂ ਪ੍ਰਸ਼ਨ ਹੈ ਜੀ। ਛੇਵੇਂ ਪ੍ਰਸ਼ਨ ਦੇ ਵਿੱਚ ਆਪਣਾ ਸਹੀ ਉੱਤਰ ਬਣੇਗਾ ਜੀ ਢੱਡ। ਬੀਰ ਰਸ ਗਾਉਣ ਲੱਗਿਆ ਆਪਾਂ ਨੂੰ ਢੱਡ ਦੀ ਲੋੜ ਪੈਂਦੀ ਏ। ਝੂਮਰ ਕਿਸ ਦਾ ਨਾਚ ਹੈ? ਮਰਦਾਨਾ, ਤੀਵੀਆਂ, ਕੁੜੀਆਂ ਅਤੇ ਊੜਾ ਤੇ ਦੋਨੋਂ। ਮਰਦਾਨਾ ਤੇ ਤੀਵੀਆਂ ਦੋਨੋਂ। ਇਸ ਦਾ ਸਹੀ ਉੱਤਰ ਬਣੇਗਾ ਜੀ ਝੂਮਰ। ਮਰਦਾਂ ਮਰਦਾਨਾ ਜਿਹੜੇ ਮਰਦਾਂ ਮਰਦਾਂ ਦੁਆਰਾ ਪਾਇਆ ਜਾਂਦਾ ਹੈ ਜੀ ਨਾਚ।
ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕਾਟੋ ਨਮਕ ਸਾਜ਼ ਕਿਹੜੇ ਨਾਚ ਨਾਲ ਸੰਬੰਧ ਰੱਖਦਾ ਹੈ? ਦੇਖੋ ਜੀ, ਕਾਟੋ ਦੀ ਗੱਲ ਕਰੀਏ, ਸੰਮੀ, ਗਿੱਧਾ, ਝੂੰਮਰ, ਭੰਗੜਾ। ਦੇਖੋ ਜੀ, ਕਾਟੋ ਦਾ ਸਹੀ ਆਪਣਾ ਸਹੀ ਉੱਤਰ ਹੈਗਾ ਜੀ ਭੰਗੜਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਫੁਲਕਾਰੀ ਕਲਾ ਵਿੱਚ ਕਿਹੜਾ ਧਾਗਾ ਵਰਤਿਆ ਜਾਂਦਾ ਹੈ? ਇਸ ਦਾ ਸਹੀ ਉੱਤਰ ਬਣੇਗਾ ਜੀ ਰੇਸ਼ਮੀ ਧਾਗਾ ਵਰਤਿਆ ਜਾਂਦਾ ਹੈ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਅਲਗੋਜਾ ਸਾਜ਼ ਦੀ ਵਰਤੋਂ ਕਿਹੜੇ ਨਾਚ ਲਈ ਕੀਤੀ ਜਾਂਦੀ ਹੈ? ਸੰਮੀ, ਗਿੱਧਾ, ਝੂੰਮਰ, ਭੰਗੜਾ। ਰਾਜੇ, ਇਸ ਦਾ ਸਹੀ ਉੱਤਰ ਬਣੇਗਾ ਜੀ ਭੰਗੜਾ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਪੀਂਘਾਂ ਕਿਹੜੇ ਤਿਉਹਾਰ ਦਾ ਪ੍ਰਤੀਕ ਹਨ? ਜਗਰਾਵਾਂ ਦੀ ਰੋਸ਼ਨੀ, ਤੀਆਂ, ਮਾਘੀ, ਵਿਸਾਖੀ। ਦੇਖੋ ਜੀ, ਪੀਂਘਾਂ ਜਿਹੜੀਆਂ ਕੁੜੀਆਂ ਪਾਉਂਦੀਆਂ ਨੇ, ਉਹ ਤੀਆਂ ਦੇ ਤਿਉਹਾਰ ਦੀਆਂ ਪ੍ਰਤੀਕ ਹਨ। ਤੀਆਂ ਦੇ ਤਿਉਹਾਰ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਆਸੂ, ਚੇਤ, ਫੱਗਣ, ਸਾਉਣ। ਆਪਣੇ ਬਾਰ੍ਹਵੇਂ ਦਾ ਸਹੀ ਉੱਤਰ ਬਣੇਗਾ ਜੀ ਸਾਉਣ। ਸਾਉਣ ਦੇ ਮਹੀਨੇ ਮਨਾਇਆ ਜਾਂਦਾ ਹੈ। ਜਗਰਾਵਾਂ ਦੀ ਰੋਸ਼ਨੀ ਨਮਕ ਮੇਲਿਆ ਦਾ ਸੰਬੰਧ ਕਿਸ ਨਾਲ ਹੈ? ਹਿੰਦੂ ਧਰਮ, ਸਿੱਖ ਧਰਮ, ਸੂਫੀ ਮਤ, ਵੈਸ਼ਨਵ ਮਤ। ਇਸ ਦਾ ਰਾਜੇ ਸਹੀ ਉੱਤਰ ਬਣੇਗਾ ਜੀ ਸੂਫੀ ਮਤ। ਮਨਮੋਹਨ ਸਿੰਘ ਮੇਲਾ ਕਿੱਥੇ ਲੱਗਦਾ ਹੈ? ਚੰਡੀਗੜ੍ਹ, ਲੁਧਿਆਣਾ, ਜਲੰਧਰ, ਪਟਿਆਲਾ। ਇਹਦਾ ਸਹੀ ਉੱਤਰ ਬਣੇਗਾ ਜੀ ਲੁਧਿਆਣਾ। ਜਿਹੜਾ ਮਨਮੋਹਨ ਸਿੰਘ ਮੇਲਾ, ਮੋਹਨ ਸਿੰਘ ਮੇਲਾ, ਉਹ ਲੁਧਿਆਣੇ ਵਿੱਚ ਲੱਗਦਾ ਹੈ। ਪੰਦਰਵੇਂ ਕੁਐਸਚਨ ਤੇ ਚੱਲਦੇ ਹਾਂ ਜੀ। ਹੋਲਾ ਮਹੱਲਾ ਤਿਉਹਾਰ ਕਿਸ ਨੇ ਸ਼ੁਰੂ ਕੀਤਾ? ਗੁਰੂ ਹਰਗੋਬਿੰਦ ਜੀ, ਗੁਰੂ ਗੁਰੂ ਗੋਬਿੰਦ ਸਿੰਘ ਜੀ, ਮਹਾਰਾਜਾ ਰਣਜੀਤ ਸਿੰਘ ਜੀ, ਬੰਦਾ ਬਹਾਦਰ। ਦੇਖੋ ਜੀ, ਆਪਣਾ ਸਹੀ ਉੱਤਰ ਬਣੇਗਾ ਰਾਜੇ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਸੀਗਾ। ਅਨੰਦਪੁਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਸੋਲਾਂ ਨੰਬਰ ਕੁਐਸਚਨ ਹੈਗਾ ਜੀ, ਹਰ ਸਾਲ ਲੋਹੜੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਦੱਸੋ ਜੀ। ਤੇਰਾਂ ਫਰਵਰੀ, ਤੇਰਾਂ ਜਨਵਰੀ, ਤੇਰਾਂ ਅਪ੍ਰੈਲ, ਤੇਰਾਂ ਮਾਰਚ। ਹਰ ਸਾਲ ਲੋਹੜੀ ਦਾ ਜਿਹੜਾ ਤਿਉਹਾਰ ਹੈਗਾ ਜੀ, ਉਹ ਤੇਰਾਂ ਜਨਵਰੀ ਨੂੰ ਮਨਾਇਆ ਜਾਂਦਾ ਹੈ। ਇਸ ਦਾ ਸਹੀ ਉੱਤਰ ਬਣੇਗਾ ਜੀ ਬੀ। ਨੈਕਸਟ ਕੁਐਸਚਨ, ਰਾਖੀ ਦਾ ਤਿਉਹਾਰ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਰਾਜੇ, ਚੇਤ, ਫੱਗਣ, ਮਾਘ, ਸਾਉਣ। ਦੇਖੋ ਜੀ, ਸਤਾਰ੍ਹਵੇਂ ਦਾ ਸਹੀ ਉੱਤਰ ਬਣੇਗਾ ਜੀ ਸਾਉਣ। ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ। ਲੋਹੜੀ ਦਾ ਤਿਉਹਾਰ ਕਿਹੜੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਚੇਤ, ਫੱਗਣ, ਪੋਹ, ਸਾਉਣ। ਦੇਖੋ ਜੀ, ਚੇਤ, ਵਿਸਾਖ, ਸੋਰੀ, ਜਿਹੜਾ ਅਠਾਰ੍ਹਵੇਂ ਦਾ ਰਾਜੇ ਆਪਣਾ ਆਨਸਰ ਬਣੇਗਾ ਜੀ ਪੋਹ ਦੇ ਮਹੀਨੇ।
ਠੀਕ ਹੈ ਰਾਜੇ, ਤੁਸੀਂ ਆ ਜਿਹੜੇ ਚੇਤ, ਫੱਗਣ ਜਿਹੜੇ ਦੇਸੀ ਮਹੀਨੇ ਹਨ, ਇਹਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ ਜੀ। ਤੇ ਜੇ ਫਿਰ ਵੀ ਤੁਹਾਨੂੰ ਨਾ ਪਤਾ ਲੱਗੇ ਤੇ ਮੈਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਇਹਦੇ 'ਤੇ ਦੁਬਾਰਾ ਵੀਡੀਓ ਬਣਾ ਕੇ, ਇੱਕ ਵਧੀਆ ਜਿਹੀ ਵੀਡੀਓ ਬਣਾ ਕੇ, ਜਿਹਦੇ ਵਿੱਚ ਤੁਹਾਨੂੰ ਮੇਲੇ ਅਤੇ ਤਿਉਹਾਰ ਅਤੇ ਅਲੱਗ ਤਰ੍ਹਾਂ ਥਿਊਰੀ ਤਰ੍ਹਾਂ ਸਮਝਾਏ ਜਾਣਗੇ ਉਸ ਵਿੱਚ। ਠੀਕ ਹੈ ਜੀ, ਆਪਾਂ ਨੂੰ ਤੁਸੀਂ ਕਮੈਂਟ ਕਰਕੇ ਦੱਸ ਦੇਣਾ ਤੇ ਆਪਾਂ ਤੁਹਾਨੂੰ ਟ੍ਰਿਕ ਨਾਲ ਯਾਦ ਵੀ ਕਰਾ ਦਾਂਗੇ। ਛਪਾਰ ਦਾ ਮੇਲਾ ਕਿਸ ਦੀ ਸਮਾਧ 'ਤੇ ਲੱਗਦਾ ਹੈ? ਗੁੱਗਾ ਪੀਰ, ਬਾਬਾ ਫਰੀਦ, ਨਿਜ਼ਾਮੂਦੀਨ ਔਲੀਆ, ਪੀਰ ਮੁਹੰਮਦ ਸ਼ਾਹ। ਇਸ ਦਾ ਸਹੀ ਉੱਤਰ ਬਣੇਗਾ ਜੀ ਗੁੱਗਾ ਪੀਰ। ਜਿਹੜਾ ਆਪਣਾ ਛਪਾਰ ਦਾ ਮੇਲਾ ਹੈ ਜੀ, ਗੁੱਗਾ ਪੀਰ ਦੀ ਸਮਾਧ 'ਤੇ ਲੱਗਦਾ ਹੈ। ਵੀਹਵਾਂ ਕੁਐਸਚਨ ਜੀ, ਪੰਜਾਬ ਵਿੱਚ ਕਿਸਾਨ ਮੇਲਾ ਕਿੱਥੇ ਲੱਗਦਾ ਹੈ? ਦੇਖੋ ਜੀ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ ਜੀ, ਪੰਜਾਬ 'ਚ ਕਿਸਾਨ ਮੇਲਾ ਕਿੱਥੇ ਲੱਗਦਾ? ਲੁਧਿਆਣੇ ਵਿੱਚ। ਲੁਧਿਆਣੇ ਵਿੱਚ ਕਿੱਥੇ ਲੱਗਦਾ ਹੈ ਜੀ? ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਸਾਲ ਵਿੱਚ ਕਿਸਾਨ ਮੇਲਾ ਕਿੰਨੇ ਵਾਰ ਲੱਗਦਾ ਹੈ? ਕਿੰਨੇ ਵਾਰ ਲੱਗਦਾ ਹੈ ਜੀ? ਚਾਰ ਵਾਰ, ਤਿੰਨ ਵਾਰ, ਦੋ ਵਾਰ, ਇੱਕ ਵਾਰ। ਸਹੀ ਉੱਤਰ ਬਣੇਗਾ ਜੀ ਦੋ ਵਾਰ। ਕਿੱਕਲੀ ਕਿਸ ਦਾ ਨਾਚ ਹੈ? ਮੁੰਡਿਆਂ ਦਾ, ਕੁੜੀਆਂ ਦਾ, ਤੀਵੀਆਂ ਦਾ ਤੇ ਦੋਨੋਂ, ਐੜਾ ਤੇ ਈੜੀ ਦੋਨੋਂ। ਇਸ ਦਾ ਸਹੀ ਉੱਤਰ ਬਣੇਗਾ ਜੀ ਕੁੜੀਆਂ ਦਾ। ਛਪਾਰ ਦਾ ਮੇਲਾ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਸੰਗਰੂਰ। ਦੇਖੋ ਜੀ, ਛਪਾਰ ਦਾ ਮੇਲਾ ਆਪਾਂ ਪਹਿਲੇ ਕੁਐਸਚਨ ਵਿੱਚ ਵੀ ਕਰਕੇ ਆਏ ਹਾਂ, ਛਪਾਰ ਦਾ ਮੇਲਾ ਲੁਧਿਆਣੇ ਵਿੱਚ ਲੱਗਦਾ ਹੈ। ਠੀਕ ਹੈ ਜੀ, ਚੌਵੀ ਨੰਬਰ ਕੁਐਸਚਨ ਤੇ ਚੱਲਦੇ ਹਾਂ। ਚਾਲੀ ਮੁਕਤੀਆਂ ਦੀ ਯਾਦ ਵਿੱਚ ਮੁਕਤਸਰ ਦਾ ਮੇਲਾ ਕਿਹੜੇ ਮਹੀਨੇ ਵਿੱਚ ਲੱਗਦਾ ਹੈ? ਫੱਗਣ, ਚੇਤ, ਮਾਘ, ਭਾਦਰੋਂ। ਕਿਹੜੇ ਮਹੀਨੇ 'ਚ ਲੱਗਦਾ ਹੈ ਜੀ? ਮਾਘ ਵਿੱਚ। ਪੰਜਾਬ ਵਿੱਚ ਹੋਲਾ ਮਹੱਲਾ ਦਾ ਤਿਉਹਾਰ ਕਿੱਥੋਂ ਦਾ ਸਭ ਤੋਂ ਵੱਧ ਪ੍ਰਚਲਿਤ ਹੈ? ਲੁਧਿਆਣੇ ਦਾ, ਅਨੰਦਪੁਰ ਸਾਹਿਬ ਦਾ, ਅੰਮ੍ਰਿਤਸਰ, ਸੰਗਰੂਰ। ਰਾਜੇ, ਇਸ ਦਾ ਸਹੀ ਆਪਸ਼ਨ ਹੈਗੀ ਹੈ ਜੀ ਅਨੰਦਪੁਰ ਸਾਹਿਬ ਦਾ। ਆਪਾਂ ਹੁਣੇ ਕਰਕੇ ਹਟੇ ਹਾਂ ਜੀ, ਗੁਰੂ ਗੋਬਿੰਦ ਸਿੰਘ ਜੀ ਹੋਲਾ ਮਹੱਲੇ ਮਤਲਬ ਮਤਲਬ ਉਹਨਾਂ ਨੇ ਸ਼ੁਰੂ ਕਰਵਾਇਆ ਸੀਗਾ, ਅਨੰਦਪੁਰ ਸਾਹਿਬ ਵਿੱਚ ਲੱਗਦਾ ਹੈ।
ਨੈਕਸਟ ਕੁਐਸਚਨ, ਛਪਾਰ ਦਾ ਮੇਲਾ ਕਿਹੜੇ ਮਹੀਨੇ ਵਿੱਚ ਲੱਗਦਾ ਹੈ? ਦੇਖੋ ਜੀ, ਆਪਾਂ ਜਿੰਨੇ ਵੀ ਕੁਐਸਚਨ ਹੁਣ ਤੱਕ ਕੀਤੇ ਹਨ ਉਸ ਵਿੱਚ ਮਹੀਨਿਆਂ ਦੇ ਜ਼ਿਆਦਾ ਕੁਐਸਚਨ ਆ ਰਹੇ ਹਨ, ਜਿਵੇਂ ਕਿ ਇਹ ਦੇਸੀ ਮਹੀਨੇ ਜ਼ਿਆਦਾ ਪੁੱਛ ਰਹੇ ਹਨ, ਆਹ ਮੇਲਾ ਕਿਹੜੇ ਮਹੀਨੇ ਲੱਗਦਾ ਹੈ, ਆਹ ਮੇਲਾ ਕਿਹੜੇ ਮਹੀਨੇ। ਇਸ ਲਈ ਤੁਹਾਨੂੰ ਕਹਿ ਰਹੇ ਹਾਂ ਜਿਹੜੇ ਜਿਹੜੇ ਮਹੀਨੇ ਹੈਗੇ ਨਾ ਦੇਸੀ, ਇਹਨਾਂ ਨੂੰ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਯਾਦ ਕਰਕੇ ਰੱਖਣੇ ਹਨ ਵੀ ਆਹ ਵਾਲਾ ਮੇਲਾ ਕਿਹੜੇ ਦਿਨ ਲੱਗਦਾ ਹੈ, ਕਿਹੜੇ ਮਹੀਨੇ ਆਉਂਦਾ ਹੈ। ਇਸ ਕਰਕੇ ਤੁਹਾਨੂੰ ਦੇਸੀ ਮਹੀਨੇ ਬਾਰਾਂ ਦੇ ਬਾਰਾਂ ਮਹੀਨੇ ਆਉਣੇ ਬਹੁਤ ਜ਼ਰੂਰੀ ਹਨ। ਚਲੋ ਜੀ, ਆਪਾਂ ਕੁਐਸਚਨ 'ਤੇ ਆਉਣੇ ਆ ਜੀ। ਇਸ ਕੁਐਸਚਨ ਦਾ ਉੱਤਰ ਹੈਗਾ ਜੀ ਭਾਦਰੂ। ਛਪਾਰ ਦਾ ਮੇਲਾ ਭਾਦਰੂ ਦੇ ਮਹੀਨੇ ਲੱਗਦਾ ਹੈ। ਪੰਜਾਬ ਵਿੱਚ ਵਿਸਾਖੀ ਦਾ ਤਿਉਹਾਰ ਕਿਹੜੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ? ਇਸ ਦਾ ਸਹੀ ਉੱਤਰ ਹੈਗਾ ਜੀ ਫਸਲ ਦੀ ਕੱਟਣ ਦੀ ਖੁਸ਼ੀ ਵਿੱਚ, ਖਾਲਸਾ ਪੰਥ ਦੀ ਸਥਾਪਨਾ ਕਰਕੇ, ਫਸਲ ਦੇ ਪੱਕਣ ਦੀ ਖੁਸ਼ੀ ਵਿੱਚ, ਅਨੰਦਪੁਰ ਸਾਹਿਬ ਦੀ ਸਥਾਪਨਾ ਕਰਕੇ। ਸਹੀ ਉੱਤਰ ਬਣੇਗਾ ਜੀ ਫਸਲ ਦੇ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਮਾਘੀ ਦਾ ਮੇਲਾ ਸਭ ਤੋਂ ਪ੍ਰਸਿੱਧ ਕਿੱਥੇ ਦਾ ਹੈ? ਜੇ ਗੱਲ ਕਰੀਏ ਮਾਘੀ ਦੇ ਮੇਲੇ ਦੀ, ਮੁਕਤਸਰ ਸਾਹਿਬ, ਅੰਮ੍ਰਿਤਸਰ, ਗੋਇੰਦਵਾਲ ਸਾਹਿਬ, ਕਰਤਾਰਪੁਰ ਸਾਹਿਬ। ਕਿੱਥੋਂ ਦਾ ਪ੍ਰਸਿੱਧ ਹੈ ਜੀ? ਮੁਕਤਸਰ ਸਾਹਿਬ ਦਾ। ਜਰਗ ਦਾ ਮੇਲਾ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਇਸ ਦਾ ਉਹ ਆਪਸ਼ਨ ਹੈਗੀ ਹੈ ਜੀ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਸੰਗਰੂਰ। ਇਸ ਦਾ ਸਹੀ ਉੱਤਰ ਬਣੇਗਾ ਜੀ ਜਰਗ ਦਾ ਮੇਲਾ ਲੁਧਿਆਣਾ। ਦੇਖੋ ਜੀ, ਇਹ ਪੰਜ ਤੀਜੀ ਤੋਂ ਚੌਥੀ ਵਾਰ ਆਪਾਂ ਕੁਐਸਚਨ ਰਿਪੀਟ ਹੋ ਰਿਹਾ ਜੀ। ਜਰਗ ਦਾ ਮੇਲਾ ਬਹੁਤ ਇੰਪੋਰਟੈਂਟ ਕੁਐਸਚਨ ਹੈਗਾ ਜੀ। ਜਗਰਾਵਾਂ ਦੀ ਰੋਸ਼ਨੀ ਦਾ ਮੇਲਾ, ਜਗਰਾਵਾਂ ਦੀ ਰੋਸ਼ਨੀ ਕੀ ਹੈ? ਮੇਲਾ, ਗੀਤ, ਕਵਿਤਾ, ਫਿਲਮ। ਦੇਖੋ ਜੀ, ਸਹੀ ਉੱਤਰ ਬਣੇਗਾ ਜੀ ਮੇਲਾ ਹੈਗਾ ਜਗਰਾਵਾਂ ਦਾ। ਜਗਰਾਵਾਂ ਤਹਿਸੀਲ ਹੈਗੀ ਹੈ ਜੀ ਲੁਧਿਆਣੇ ਵਿੱਚ, ਲੁਧਿਆਣਾ ਇਹਨਾਂ ਦਾ ਡਿਸਟ੍ਰਿਕਟ ਹੈਗਾ ਜੀ। ਬਸੰਤ ਦਾ ਮੇਲਾ ਕਿਹੜੇ ਮਹੀਨੇ ਵਿੱਚ ਲੱਗਦਾ ਹੈ? ਜੇ ਗੱਲ ਕਰੀਏ ਆਪਾਂ ਬਸੰਤ ਦੇ ਮੇਲੇ ਦੀ, ਫੱਗਣ, ਭਾਦਰੂ, ਮਾਘ, ਚੇਤ। ਇਹਦਾ ਸਹੀ ਉੱਤਰ ਬਣੇਗਾ ਜੀ ਮਾਘ, ਮਾਘ ਦੇ ਮਹੀਨੇ।